ਦਸੂਹਾ ਦੇ ਵਿਧਾਇਕ ਦਾ ਮੋਗਾ ਦੇ ਵਿੱਚ ਵੀ ਹੋਇਆ ਵਿਰੋਧ। ਕਿਸਾਨ ਸੰਘਰਸ਼ ਕਮੇਟੀ ਨੇ ਮੋਗਾ ਦੇ ਡੀਸੀ ਦਫ਼ਤਰ ਦੇ ਬਾਹਰ ਕੀਤਾ ਰੋਸ ਪ੍ਰਦਰਸ਼ਨ। ਅੱਜ ਪੰਜਾਬ ਭਰ ਦੇ ਅੰਦਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਦਸੂਹਾ ਦੇ ਵਿਧਾਇਕ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਦੱਸਦੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਅਹੁਦੇਦਾਰਾਂ ਦਾ ਕਹਿਣਾ ਹੈਗਾ ਕਿ ਦਸੂਹਾ ਦੇ ਵਿਧਾਇਕ ਦੇ ਵੱਲੋਂ ਬਜ਼ੁਰਗ ਸੁਰਿੰਦਰ ਕੌਰ, ਜਿਸ ਦੀ ਉਮਰ ਤਕਰੀਬਨ 80 ਸਾਲ ਆ ਤੇ ਉਹ ਹੁਸ਼ਿਆਰਪੁਰ ਦੀ ਰਹਿਣ ਵਾਲੀ ਆ, ਜਿਸ ਨੂੰ ਪਿਛਲੇ 10 ਦਿਨਾਂ ਤੋਂ ਜੇਲ੍ਹ ਦੇ ਵਿੱਚ ਬੰਦ ਰੱਖਿਆ ਹੋਇਆ। ਕਿਸਾਨਾਂ ਦਾ ਕਹਿਣਾ ਕਿ ਦਸੂਹਾ ਦੇ ਵਿਧਾਇਕ ਨੇ ਬਜ਼ੁਰਗ ਔਰਤ ਦੇ ਉੱਤੇ ਝੂਠੇ ਕੇਸ ਪਵਾ ਕੇ ਉਸ ਨੂੰ ਜੇਲ੍ਹ ਦੇ ਵਿੱਚ ਬੰਦ ਕਰਵਾ ਦਿੱਤਾ, ਜਿਸ ਦੀ ਅਸੀਂ ਨਿਖੇਧੀ ਕਰਦੇ ਹਾਂ। ਉਹਨਾਂ ਨੇ ਕਿਹਾ ਕਿ ਸਾਡੀ ਜਥੇਬੰਦੀ ਪਿਛਲੇ 9 ਦਿਨਾਂ ਤੋਂ ਧਰਨੇ ਦੇ ਉੱਤੇ ਬੈਠੀ ਹੈ, ਪਰ ਸਾਡੀ ਕੋਈ ਵੀ ਗੱਲ ਨਹੀਂ ਸੁਣੀ ਜਾ ਰਹੀ, ਜਿਸ ਕਰਕੇ ਅੱਜ ਅਸੀਂ ਪੂਰੇ ਪੰਜਾਬ ਭਰ ਦੇ ਅੰਦਰ ਇਸ ਦਾ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ। ਅਤੇ ਉਹਨਾਂ ਨੇ ਕਿਹਾ ਕਿ ਅਸੀਂ 18 ਜਨਵਰੀ ਨੂੰ ਰੇਲਾਂ ਵੀ ਰੋਕਾਂਗੇ ਜੇ ਉਦੋਂ ਤੱਕ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ।
ਪ੍ਰਧਾਨ ਜੀ, ਅੱਜ ਤੁਹਾਡੇ ਵੱਲੋਂ ਪੁਤਲਾ ਫੂਕਿਆ ਜਾ ਰਿਹਾ, ਕੀ ਕਰਦੇ ਜੀ?
ਹਾਂਜੀ, ਮੈਂ ਗੁਰਦੇਵ ਸਿੰਘ ਸ਼ਾਹਲਾ, ਕਿਸਾਨ ਮਜ਼ਦੂਰ ਸੰਘਰਸ਼ ਦਾ ਜ਼ਿਲ੍ਹਾ ਪ੍ਰਧਾਨ ਮੋਗਾ ਜੀ। ਅੱਜ 12 ਜਨਵਰੀ ਨੂੰ ਜਿਹੜਾ ਅਸੀਂ ਪੁਤਲਾ ਫੂਕ ਰਹੇ ਹਾਂ, ਇਹ ਕਰਨਵੀਰ ਸਿੰਘ ਭੁੱਲਰ ਘੁੰਮਣ, ਜਿਹੜਾ ਦਸੂਹੇ ਹਲਕੇ ਦਾ ਐਮਐਲਏ ਆ, ਸਾਡੇ ਦਸੂਹੇ ਹਲਕੇ ਦੀ ਬਿਰਧ ਮਾਤਾ 80 ਸਾਲ ਦੀ, ਜਿਹਦੇ ਤੇ ਝੂਠਾ ਪਰਚਾ ਕਰ ਪਾ ਕੇ ਤੇ ਉਹਨੂੰ 10 ਦਿਨ ਹੋ ਗਏ ਆ, ਉਹਦੀ ਤਬੀਅਤ ਵੀ ਠੀਕ ਨਹੀਂ ਗੀ ਤੇ ਉਹਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ ਵਾ। ਜਿਹੜਾ ਉੱਤੋਂ ਦਸੂਹਾ ਡੀਐਸਪੀ ਦੇ 8 ਦਿਨ ਹੋ ਗਏ ਸਾਡੇ ਉੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਜਥੇਬੰਦੀ ਨੇ ਦਿਨ ਰਾਤ ਦਾ ਧਰਨਾ ਲਾਇਆ ਵਾ, ਜਿਹੜਾ ਕਿ ਉਸ ਹੰਕਾਰੀ ਐਮਐਲਏ ਦੇ ਤੇ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਉਹਨਾਂ ਦਾ ਅੜੀਅਲ ਵੇਖ ਕੇ ਅਸੀਂ ਅੱਜ ਕੱਲ੍ਹ ਸੂਬੇ ਦੀ ਮੀਟਿੰਗ ਹੋਈ ਸੀ ਚੱਬਾ ਵਿਖੇ, ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਜਿਹੜਾ ਸਾਰਾ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਕਰਨਵੀਰ ਸਿੰਘ ਘੁੰਮਣ ਦਾ ਪੁਤਲਾ ਫੂਕ ਮੁਜ਼ਾਹਰੇ ਕੀਤੇ ਜਾਣਗੇ। ਔਰ ਜੇਕਰ ਫੇਰ ਵੀ ਸਰਕਾਰ ਨਹੀਂ ਗੀ ਸੁਣਦੀ ਤੇ 18 ਜਨਵਰੀ ਨੂੰ ਰੇਲਾਂ ਦਾ ਚੱਕਾ ਜਾਮ ਕੀਤਾ ਜਾਊਗਾ, ਜਿਹਦੀ ਜ਼ਿੰਮੇਵਾਰ ਸਰਕਾਰ ਤੇ ਪ੍ਰਸ਼ਾਸਨ ਹੋਊਗਾ ਜੀ।